ਮੇਰੇ ਜੀਜਾ ਜੀ ਸਨ, ਉਹ ਸਿੱਕਮ ਦੇ ਅਸਾਮ ਦੇ ਵਿੱਚ ਡਿਊਟੀ ਕਰਦੇ। ਉਹ ਕਹਿ ਰਹੇ ਸੀ ਹੁਣ ਕਿ ਮੈਂ ਆ ਕੇ ਬਦਲੀ ਮੇਰੀ ਹੋਣ ਵਾਲੀ ਆ, ਮੈਂ ਇੱਧਰ ਆ ਜਾਣਾ ਵਾ। ਇੱਧਰ ਆਉਂਦੇ ਆਉਂਦੇ ਫਿਰ ਸਾਨੂੰ ਕੱਲ੍ਹ ਅਸੀਂ ਮੈਂ ਜਲੰਧਰ ਗਿਆ, ਕੱਲ੍ਹ ਉਹ ਦੀਦੀ ਦਾ ਫੋਨ ਆਇਆ ਵਾ, ਭਾਜੀ ਹੁਣਾਂ ਫੋਨ ਕੀਤਾ ਵਾ ਕਿ ਇੱਦਾਂ ਕਰਕੇ ਹੋ ਗਿਆ ਵਾ। ਸਾਡੀ ਮੰਮੀ ਨੂੰ ਫੋਨ ਕੀਤਾ ਵਾ।
ਉਹਨਾਂ ਦੀ ਡੈਥ ਹੋਈ?
ਕਪਲ ਮਸੀਹ ਸੀ।
ਕੀ ਲੱਗਦਾ ਜੀ?
ਭਰਾ ਸੀ ਛੋਟਾ।
ਤੇ ਕੀ ਸੂਚਨਾ ਮਿਲੀ ਤੁਹਾਨੂੰ?
ਨਹੀਂ, ਸ਼ਾਮੀ ਫੋਨ ਆਇਆ ਕਿ ਕੁਛ ਹੋ ਗਿਆ ਏਦਾਂ ਕਰਕੇ। ਉਹ ਪਤਾ ਲੱਗੂਗਾ ਜਦੋਂ ਆਉਂਗੇ, ਫੇਰ ਹੀ ਕੁਛ ਪਤਾ ਲੱਗੂ।
ਡਿਊਟੀ ਕਿੱਥੇ ਕਰਦੇ?
ਸਿੱਕਮ।
ਅਸਾਮ ਦੇ, ਸਿੱਕਮ ਅਸਾਮ ਸਭ ਤੋਂ ਉੱਚੀ
ਤੁਹਾਨੂੰ ਕਿਹਨਾਂ ਦਾ ਫੋਨ ਆਇਆ?
ਜੇਸੀਓ ਸਾਹਿਬ।
ਜੀ ਉਸ ਸਾਹਿਬ ਦਾ ਆਇਆ ਫੋਨ।
ਆਪਣੇ ਉੱਥੋਂ ਉਹਨਾਂ ਦੇ ਕੋਈ ਸੂਬੇਦਾਰ ਸੂਬੇਦਾਰ ਨਹੀਂ।
ਆਖਰੀ ਵਾਰੀ ਕਦੋਂ ਗੱਲ ਹੋਈ ਤੁਹਾਡੀ?
ਮੇਰੀ ਤੇ ਚਾਰ ਪੰਜ ਦਿਨ ਪਹਿਲਾਂ ਹੀ ਗੱਲ ਹੋਈ ਸੀ।
ਘਰ ਆਉਣ ਵੱਲੋਂ ਕਹਿੰਦੇ ਸੀ?
ਨਹੀਂ ਨਹੀਂ, ਕੋਈ ਗੱਲ ਨਹੀਂ ਹੋਈ। ਸਿਰਫ ਉਹ ਮੈਨੂੰ ਕਹਿਣ ਡੇ ਵੀ ਤੂੰ ਦੁਕਾਨ ਆਪਣੀ ਵੱਡੀ ਕਰ। ਤੇ ਕਹਿੰਦੇ ਸੀ ਆਪਣੀ ਦੁਕਾਨ ਵੱਡੀ ਕਰ, ਮੈਂ ਤੈਨੂੰ ਪੈਸੇ ਪਾਉਣਾ।
ਉਹਨਾਂ ਦਾ ਪਾਰਥਿਵ ਸਰੀਰ ਕਦੋਂ ਲਿਆ ਜਾ ਰਿਹਾ?
ਪਰਸੋਂ।
ਪਰਸੋਂ ਆਏਗਾ ਸਵੇਰੇ ਦਸ ਵਜੇ।
ਮੈਂ ਮੇਰੇ ਜੀਜਾ ਜੀ ਸਨ, ਉਹ ਸਿੱਕਮ ਦੇ ਅਸਾਮ ਦੇ ਵਿੱਚ ਡਿਊਟੀ ਕਰਦੇ। ਉਹ ਕਹਿ ਰਹੇ ਸੀ ਹੁਣ ਕਿ ਮੈਂ ਆ ਕੇ ਬਦਲੀ ਮੇਰੀ ਹੋਣ ਵਾਲੀ ਆ, ਮੈਂ ਇੱਧਰ ਆ ਜਾਣਾ ਵਾ। ਇੱਧਰ ਆਉਂਦੇ ਆਉਂਦੇ ਫਿਰ ਸਾਨੂੰ ਕੱਲ੍ਹ ਅਸੀਂ ਮੈਂ ਜਲੰਧਰ ਗਿਆ, ਕੱਲ੍ਹ ਉਹ ਦੀਦੀ ਦਾ ਫੋਨ ਆਇਆ ਵਾ, ਭਾਜੀ ਹੁਣਾਂ ਫੋਨ ਕੀਤਾ ਵਾ ਕਿ ਇੱਦਾਂ ਕਰਕੇ ਹੋ ਗਿਆ ਵਾ। ਸਾਡੀ ਮੰਮੀ ਨੂੰ ਫੋਨ ਕੀਤਾ ਵਾ। ਮੰਮੀ ਨੂੰ ਅਸੀਂ ਦੋਵੇਂ ਭਰਾ, ਮੈਂ ਤੇ ਸਨੀ, ਆਪਾਂ ਗੱਡੀ 'ਚ ਆਪਾਂ ਮੰਮੀ ਦੇ ਹੱਥੀਂ ਪੈ ਗਏ ਵੀ ਤੂੰ ਇਹ ਕਿੱਦਾਂ ਦੀ ਗੱਲ ਕਹਿਣ ਡਈ ਆ ਸਾਡੇ ਭਾਜੀ ਵੱਲੋਂ। ਫਿਰ ਅਸੀਂ ਕਨਫਰਮ ਜਦੋਂ ਭਾਜੀ ਹੁਣਾਂ ਨੂੰ ਫੋਨ ਕੀਤਾ, ਸਾਰਿਆਂ ਨੂੰ ਫੋਨ ਕੀਤਾ, ਫਿਰ ਅਸੀਂ ਰਾਤ ਹੀ ਕੱਲ੍ਹ ਦੌੜੇ ਆਏ। ਅਸੀਂ ਕੱਲ੍ਹ ਰਾਤ ਦੇ ਸਾਰੇ ਇੱਥੇ ਹੀ ਆ ਤੇ ਆਪਣੀ ਭੈਣ ਨੂੰ ਜਿਹੜੀ ਤਸੱਲੀ ਦੇਣ ਦੇ ਆ, ਪਰ ਤੁਹਾਨੂੰ ਪਤਾ ਸਾਡੀ ਜਿਹੜੀ ਭਣੇਵੀਂ ਉਹਨੂੰ ਦੰਦਲ ਪੈ ਗਈ, ਉਹਦੇ ਜਾ ਕੇ ਕਮਜ਼ੋਰੀ, ਬੀ ਪੀ ਘੱਟ ਗਿਆ ਸਾਰਾ। ਉਹਨੂੰ ਰਾਤੀ ਹਸਪਤਾਲੋਂ ਗਿਆਰਾਂ ਵਜੇ ਭਾਜੀ ਵੈਬਲ ਨੇ ਖੜਿਆ, ਫਿਰ ਅਸੀਂ ਜਾ ਕੇ ਨਾਲ ਲੈ ਕੇ ਆਏ। ਜਿਹੜੀ ਵੱਡੀ ਬੇਟੀ ਆ ਉਹ ਵੀ ਵਿਚਾਰੀ ਰੋਂਦੀ ਆਉਂਦੀ ਸੀ, ਉਹਨੂੰ ਵੀ ਉੱਧਰ ਬਿਮਾਰ ਪਈ, ਉੱਧਰ ਇੱਧਰ ਉੱਧਰ ਇਹਨਾਂ ਦੇ ਘਰਾਂ 'ਚ ਰੱਖਿਆ, ਇੱਧਰ ਅਸੀਂ ਡਰਦੇ ਲਿਆਉਣ ਨਹੀਂ ਡੇ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਅੱਤ ਖੁਦਾ ਦਾ ਵੈਰ ਇੱਦਾਂ ਸਾਡੇ ਨਾਲ ਹੋਇਆ ਵਾ। ਸਾਡੇ ਨਾਲ ਪਤਾ ਨਹੀਂ ਕੀ ਰੱਬ ਨੇ ਵੈਰ ਕੱਢਿਆ ਵਾ, ਜਿਹੜਾ ਸਾਡੀ ਭੈਣ ਨੂੰ ਚਾਲੀ ਸਾਲ ਤੋਂ ਪਹਿਲਾਂ ਹੀ ਜਿਹੜਾ ਵਿਧਵਾ ਕਰ ਦਿੱਤਾ। ਮੇਰੇ ਜੀਜਾ ਜੀ ਸਨ, ਉਹ ਸਿੱਕਮ ਦੇ ਅਸਾਮ ਦੇ ਵਿੱਚ ਡਿਊਟੀ ਕਰਦੇ। ਉਹ ਕਹਿ ਰਹੇ ਸੀ ਹੁਣ ਕਿ ਮੈਂ ਆ ਕੇ ਬਦਲੀ ਮੇਰੀ ਹੋਣ ਵਾਲੀ ਆ, ਮੈਂ ਇੱਧਰ ਆ ਜਾਣਾ ਵਾ। ਇੱਧਰ ਆਉਂਦੇ ਆਉਂਦੇ ਫਿਰ ਸਾਨੂੰ ਕੱਲ੍ਹ ਅਸੀਂ ਮੈਂ ਜਲੰਧਰ ਗਿਆ, ਕੱਲ੍ਹ ਉਹ ਦੀਦੀ ਦਾ ਫੋਨ ਆਇਆ ਵਾ, ਭਾਜੀ ਹੁਣਾਂ ਫੋਨ ਕੀਤਾ ਵਾ ਕਿ ਇੱਦਾਂ ਕਰਕੇ ਹੋ ਗਿਆ ਵਾ। ਸਾਡੀ ਮੰਮੀ ਨੂੰ ਫੋਨ ਕੀਤਾ ਵਾ।
ਉਹਨਾਂ ਦੀ ਡੈਥ ਹੋਈ?
ਕਪਲ ਮਸੀਹ ਸੀ।
ਕੀ ਲੱਗਦਾ ਜੀ?
ਭਰਾ ਸੀ ਛੋਟਾ।
ਕੀ ਸੂਚਨਾ ਮਿਲੀ ਤੁਹਾਨੂੰ?
ਨਹੀਂ, ਸ਼ਾਮੀ ਫੋਨ ਆਇਆ ਕਿ ਕੁਛ ਹੋ ਗਿਆ ਏਦਾਂ ਕਰਕੇ। ਉਹ ਪਤਾ ਲੱਗੂਗਾ ਜਦੋਂ ਆਉਂਗੇ, ਫੇਰ ਹੀ ਕੁਛ ਪਤਾ ਲੱਗੂ।
ਡਿਊਟੀ ਕਿੱਥੇ ਕਰਦੇ?
ਸਿੱਕਮ।
ਅਸਾਮ ਦੇ ਵਿੱਚ, ਸਿੱਕਮ ਅਸਾਮ ਸਭ ਤੋਂ ਉੱਚੀ
ਤੁਹਾਨੂੰ ਕਿਹਨਾਂ ਦਾ ਫੋਨ ਆਇਆ?
ਜੇਸੀਓ ਸਾਹਿਬ।
ਜੀ, ਉਸ ਸਾਹਿਬ ਦਾ ਆਇਆ ਫੋਨ।
ਆਪਣੇ ਉੱਥੋਂ ਉਹਨਾਂ ਦੇ ਕੋਈ ਸੂਬੇਦਾਰ ਸੂਬੇਦਾਰ ਨਹੀਂ।
ਆਖਰੀ ਵਾਰੀ ਕਦੋਂ ਗੱਲ ਹੋਈ ਤੁਹਾਡੀ?
ਮੇਰੀ ਤੇ ਚਾਰ ਪੰਜ ਦਿਨ ਪਹਿਲਾਂ ਹੀ ਗੱਲ ਹੋਈ ਸੀ।
ਘਰ ਆਉਣ ਵੱਲੋਂ ਕਹਿੰਦੇ ਸੀ?
ਨਹੀਂ ਨਹੀਂ, ਕੋਈ ਗੱਲ ਨਹੀਂ ਹੋਈ। ਸਿਰਫ ਉਹ ਮੈਨੂੰ ਕਹਿਣ ਡੇ ਵੀ ਤੂੰ ਦੁਕਾਨ ਆਪਣੀ ਵੱਡੀ ਕਰ। ਤੇ ਕਹਿੰਦੇ ਸੀ ਆਪਣੀ ਦੁਕਾਨ ਵੱਡੀ ਕਰ, ਮੈਂ ਤੈਨੂੰ ਪੈਸੇ ਪਾਉਣਾ।
ਉਹਨਾਂ ਦਾ ਪਾਰਥਿਵ ਸਰੀਰ ਕਦੋਂ ਲਿਆ ਜਾ ਰਿਹਾ?
ਪਰਸੋਂ।
ਪਰਸੋਂ ਆਏਗਾ ਸਵੇਰੇ ਦਸ ਵਜੇ।
ਮੈਂ ਮੇਰੇ ਜੀਜਾ ਜੀ ਸਨ, ਉਹ ਸਿੱਕਮ ਦੇ ਅਸਾਮ ਦੇ ਵਿੱਚ ਡਿਊਟੀ ਕਰਦੇ। ਉਹ ਕਹਿ ਰਹੇ ਸੀ ਹੁਣ ਕਿ ਮੈਂ ਆ ਕੇ ਬਦਲੀ ਮੇਰੀ ਹੋਣ ਵਾਲੀ ਆ, ਮੈਂ ਇੱਧਰ ਆ ਜਾਣਾ ਵਾ। ਇੱਧਰ ਆਉਂਦੇ ਆਉਂਦੇ ਫਿਰ ਸਾਨੂੰ ਕੱਲ੍ਹ ਅਸੀਂ ਮੈਂ ਜਲੰਧਰ ਗਿਆ, ਕੱਲ੍ਹ ਉਹ ਦੀਦੀ ਦਾ ਫੋਨ ਆਇਆ ਵਾ, ਭਾਜੀ ਹੁਣਾਂ ਫੋਨ ਕੀਤਾ ਵਾ ਕਿ ਇੱਦਾਂ ਕਰਕੇ ਹੋ ਗਿਆ ਵਾ। ਸਾਡੀ ਮੰਮੀ ਨੂੰ ਫੋਨ ਕੀਤਾ ਵਾ। ਮੰਮੀ ਨੂੰ ਅਸੀਂ ਦੋਵੇਂ ਭਰਾ, ਮੈਂ ਤੇ ਸਨੀ, ਆਪਾਂ ਗੱਡੀ 'ਚ ਆਪਾਂ ਮੰਮੀ ਦੇ ਹੱਥੀਂ ਪੈ ਗਏ ਵੀ ਤੂੰ ਇਹ ਕਿੱਦਾਂ ਦੀ ਗੱਲ ਕਹਿਣ ਡਈ ਆ ਸਾਡੇ ਭਾਜੀ ਵੱਲੋਂ। ਫਿਰ ਅਸੀਂ ਕਨਫਰਮ ਜਦੋਂ ਭਾਜੀ ਹੁਣਾਂ ਨੂੰ ਫੋਨ ਕੀਤਾ, ਸਾਰਿਆਂ ਨੂੰ ਫੋਨ ਕੀਤਾ, ਫਿਰ ਅਸੀਂ ਰਾਤ ਹੀ ਕੱਲ੍ਹ ਦੌੜੇ ਆਏ। ਅਸੀਂ ਕੱਲ੍ਹ ਰਾਤ ਦੇ ਸਾਰੇ ਇੱਥੇ ਹੀ ਆ ਤੇ ਆਪਣੀ ਭੈਣ ਨੂੰ ਜਿਹੜੀ ਤਸੱਲੀ ਦੇਣ ਦੇ ਆ, ਪਰ ਤੁਹਾਨੂੰ ਪਤਾ ਸਾਡੀ ਜਿਹੜੀ ਭਣੇਵੀਂ ਉਹਨੂੰ ਦੰਦਰ ਪੈ ਗਈ, ਉਹਦੇ ਜਾ ਕੇ ਕਮਜ਼ੋਰੀ, ਬੀ ਪੀ ਘੱਟ ਗਿਆ ਸਾਰਾ। ਉਹਨੂੰ ਰਾਤੀ ਹਸਪਤਾਲੋਂ ਗਿਆਰਾਂ ਵਜੇ ਭਾਜੀ ਵੈਬਲ ਨੇ ਖੜਿਆ, ਫਿਰ ਅਸੀਂ ਜਾ ਕੇ ਨਾਲ ਲੈ ਕੇ ਆਏ। ਜਿਹੜੀ ਵੱਡੀ ਬੇਟੀ ਆ ਉਹ ਵੀ ਵਿਚਾਰੀ ਰੋਂਦੀ ਆਉਂਦੀ ਸੀ, ਉਹਨੂੰ ਵੀ ਉੱਧਰ ਬਿਮਾਰ ਪਈ, ਉੱਧਰ ਇੱਧਰ ਉੱਧਰ ਇਹਨਾਂ ਦੇ ਘਰਾਂ 'ਚ ਰੱਖਿਆ, ਇੱਧਰ ਅਸੀਂ ਡਰਦੇ ਲਿਆਉਣ ਨਹੀਂ ਡੇ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਅੱਤ ਖੁਦਾ ਦਾ ਵੈਰ ਇੱਦਾਂ ਸਾਡੇ ਨਾਲ ਹੋਇਆ ਵਾ। ਸਾਡੇ ਨਾਲ ਪਤਾ ਨਹੀਂ ਕੀ ਰੱਬ ਨੇ ਵੈਰ ਕੱਢਿਆ ਵਾ, ਜਿਹੜਾ ਸਾਡੀ ਭੈਣ ਨੂੰ ਚਾਲੀ ਸਾਲ ਤੋਂ ਪਹਿਲਾਂ ਹੀ ਜਿਹੜਾ ਵਿਧਵਾ ਕਰ ਦਿੱਤਾ।